ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਬਹੁਤ ਸਾਰੇ ਪਿੰਡਾਂ ਦਾ ਨੁਕਸਾਨ ਹੋਇਆ ਜੀ। ਸੋ ਸਾਡੇ ਤੋਂ ਪਹਿਲਾਂ ਜਾਇਆ ਨਹੀਂ ਗਿਆ ਕਿਉਂਕਿ ਮੇਰੇ ਹਸਬੈਂਡ ਦੀ ਤਬੀਅਤ ਥੋੜੀ ਠੀਕ ਨਹੀਂ ਸੀ। ਅੱਜ ਹੀ ਠੀਕ ਹੋਏ ਨੇ, ਸੋ ਇਸ ਕਰਕੇ ਅਸੀਂ ਤਿਆਰੀ ਕਰ ਰਹੇ ਹਾਂ ਜੀ ਅੱਜ ਜਾਣ ਦੀ। ਤੇ ਕੱਲ ਨੂੰ ਅਸੀਂ ਘੱਗਰ ਦੇ ਨੇੜਲੇ ਪਿੰਡਾਂ 'ਚ ਪਹੁੰਚਾਂਗੇ ਜੀ। ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਓਨੀ ਸੇਵਾ ਕਰਾਂਗੇ ਜੀ। ਤੇ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਜੀ ਸੰਗਤਾਂ ਦੇ ਹਾਲਾਤ ਕੀ ਬਣੇ ਪਏ ਨੇ ਜੀ। ਦੋਸਤੋ, ਕੱਲ ਨੂੰ ਜਾਣ ਦੀ ਤਿਆਰੀ ਚੱਲ ਰਹੀ ਹੈ ਜੀ, ਆਪਾਂ ਦੋਨੋਂ ਗੱਡੀਆਂ ਲੈ ਕੇ ਜਾਵਾਂਗੇ। ਉਹ ਸ਼ੀਸ਼ਾ ਕਾਹਤੋਂ ਖੋਲਤਾ?
ਸ਼ੀਸ਼ਾ ਆਪਾਂ ਤਾਂ ਖੋਲ ਰਹੇ ਆ ਕਿਉਂਕਿ ਮੀਂਹ ਦੇ ਵਿੱਚ ਕੁਝ ਦਿਖਦਾ ਨਹੀਂਗਾ। ਇਹਦੇ ਉੱਪਰ ਅੱਗੇ ਬਾਰਿਸ਼ ਪਊਗੀ ਤਾਂ ਕੁਝ ਵੀ ਆਪਾਂ ਨੂੰ ਦਿਖਣਾ ਨਹੀਂ, ਇਹਦਾ ਪਤਾ ਆਪਾਂ ਕੋਈ ਨੁਕਸਾਨ ਕਰਵਾ ਲਈਏ, ਤਾਂ ਕਰਕੇ ਆਪਾਂ ਇਹਦਾ ਸ਼ੀਸ਼ਾ ਲਾਤਾ।
ਅੱਛਾ, ਇਹਦੇ ਅੱਗੇ ਵਾਈਪਰ ਨਹੀਂ ਹੈਗੇ ਨਾ?
ਵਾਈਪਰ ਨਹੀਂ ਹੈਗੇ, ਹਾਂ।
ਤੇ ਆਹ ਡੈਕ ਵੀ ਖੋਲ ਦੋ, ਫਿਰ ਸਮਾਨ ਕਿੱਥੇ ਰੱਖੋਗੇ?
ਸਾਰਾ ਕੁਝ ਖੋਲ ਦਾਂਗੇ, ਤੂੰ ਦੇਖਦੀ ਜਾ।
ਚਲੋ।
ਹਾਂਜੀ ਦੋਸਤੋ, ਅਸੀਂ ਪਹੁੰਚ ਰਹੇ ਹਾਂ ਜੀ ਕੱਲ ਨੂੰ ਘੱਗਰ ਦੇ ਨੇੜਲੇ ਪਿੰਡਾਂ 'ਚ ਤੇ ਆਪਾਂ ਦੋਨੋਂ ਗੱਡੀਆਂ ਲੈ ਕੇ ਜਾਵਾਂਗੇ। ਹੋ ਸਕਦਾ ਜੇ ਆਪਣਾ ਸੰਗਤ ਲਈ ਰਾਸ਼ਨ ਜ਼ਿਆਦਾ ਹੋ ਗਿਆ, ਫਿਰ ਆਪਾਂ ਦੋ ਗੱਡੀਆਂ ਹੋਰ ਲੈ ਲਾਂਗੇ।
ਪੇਸ਼ਕਸ਼ ਜੇ ਥੋੜਾ ਜਿਹਾ ਆਪਣਾ ਰਾਸ਼ਨ ਵੱਧ ਗਿਆ ਨਾ, ਜੇ ਆਪਣਾ ਥੋੜਾ ਜਿਹਾ ਰਾਸ਼ਨ ਵੱਧ ਗਿਆ, ਫਿਰ ਆਪਾਂ ਗੱਡੀ ਹੋਰ ਵੀ ਲੈ ਜਾਂਗੇ ਆਪਣੇ ਲਿਹਾਜੀ ਦੀ ਕਿਸੇ ਦੀ।
ਹਾਂ, ਉਹਦੀ ਲੈ ਲਾਂਗੇ।
ਤੇ ਜਿੰਨਾ ਵੀ ਹੋ ਸਕਿਆ ਆਪਾਂ ਰਾਸ਼ਨ ਲੈ ਕੇ ਉੱਥੇ ਪਹੁੰਚਾਂਗੇ। ਸੋ
ਸੰਗਤੋਂ ਸਾਡੀ ਵੱਧ ਤੋਂ ਵੱਧ ਸਪੋਰਟ ਕਰਿਓ, ਪਰਮਾਤਮਾ ਸਭ ਤੇ ਭਲੀ ਕਰੇ।
ਆਹ ਪਤਾ ਨਹੀਂ ਕਿਵੇਂ ਖੁੱਲੇਗਾ।
ਜਿਹੜੇ ਪਿੰਡ ਡੁੱਬੇ ਨੇ, ਵਾਹਿਗੁਰੂ ਕਿਰਪਾ ਕਰੇ। ਮੀਂਹ ਤੇ ਹੁਣ ਵੀ ਨਹੀਂ ਹਟ ਰਿਹਾ, ਵੇਖੋ ਮੀਂਹ ਕਿੰਨਾ ਪੈ ਰਿਹਾ ਇੱਥੇ ਵੀ।
ਜਰਾ ਨਿਕਲਦਾ ਨਹੀਂ ਸੀ ਖੜ ਨਾ ਤਿਲਕਦਾ ਹੱਥ ਖੜ ਜਾ।
ਧਿਆਨ ਨਾਲ ਸੱਟ ਸੁੱਟ ਨਾ ਖਾ ਲਿਓ।
ਖੜ ਜਾ।
ਦੋਸਤੋ, ਸਵੇਰੇ ਸੱਤ ਵਜੇ ਦਾ ਮੀਂਹ ਪੈ ਰਿਹਾ, ਬਾਰਾਂ ਵੱਜ ਚੁੱਕੇ ਨੇ, ਹਾਲੇ ਤੱਕ ਮੀਂਹ ਰੁਕਣ ਦਾ ਕੋਈ ਨਾਮੋ ਨਿਸ਼ਾਨ ਨਹੀਂਗਾ। ਸੋ ਸਾਰੇ ਪੰਜਾਬ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਧਿਆਨ ਰੱਖੋ ਤੇ ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਜ਼ਰੂਰ ਪਹੁੰਚਾਂਗੇ ਜੀ।
ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਜੀ ਕਿ ਪਰਮਾਤਮਾ ਇੰਨਾ ਕਹਿਰ ਨਾ ਕਮਾ, ਵਿਚਾਰੇ ਗਰੀਬਾਂ ਦੇ ਘਰ ਡੁੱਬ ਗਏ, ਜ਼ਮੀਨਾਂ ਡੁੱਬ ਗਈਆਂ ਲੋਕਾਂ ਦੀਆਂ।
ਖੁੱਲ ਖੁੱਲਿਆ ਹਾਂ ਖੁੱਲਦਾ ਹੈ ਹੈਂ ਲੈ ਮੈਂ ਖੋਲਦਾ ਰਹਿਣ ਦੇ ਫਿਰ ਮੈਂ ਖੋਲਦਾ।
ਇੰਨਾ ਭਾਰੀ ਮੀਂਹ ਦੇਖ ਕੇ ਹੀ ਆਪਣੇ ਮਤਲਬ ਦਿਲ ਨੂੰ ਹੌਲ ਪੈਂਦੇ ਨੇ ਵੀ ਇਹ ਮੀਂਹ ਕਿਉਂ ਨਹੀਂ ਹਟਦਾ। ਜਿੰਨਾ ਵਿਚਾਰਿਆਂ ਦੇ ਘਰ ਡੁੱਬ ਗਏ ਨੇ, ਉਹਨਾਂ ਅੱਗੇ ਤਾਂ ਇਹ ਕੁਛ ਵੀ ਨਹੀਂ ਹੈਗਾ। ਇਹ ਕੀ ਖੋਲੀ ਜਾਂਦੇ ਹੋ?
ਇਸ ਅੱਜ ਡੈਕ ਰੱਖਿਆ ਹੋਇਆ ਇੱਥੇ, ਫਿਰ ਸਮਾਨ ਰੱਖਾਂਗੇ, ਤਾਂ ਕਰਕੇ ਹੁਣ ਸਾਰੀ ਖਾਲੀ ਕਰਾਂਗੇ ਉਹਨੂੰ।
ਅੱਛਾ, ਤੇ ਉਹ ਉਹਨੂੰ ਵੀ ਲੈ ਕੇ ਜਾਓਗੇ ਨਾ?
ਉਹ ਗੱਡੀ ਵੀ ਲੈ ਕੇ ਜਾਵਾਂਗੇ, ਜਿਹੜਾ ਸਮਾਨ ਭੇਜਣ ਵਾਲਾ ਹੈ ਉਹ ਉਹਦੇ ਵਿੱਚ ਰੱਖਾਂਗੇ।
ਦੂਜਾ ਇੱਥੇ ਰੱਖ ਲਾਂਗੇ ਨਾ।
ਹਾਂਜੀ।
ਹਾਂਜੀ ਦੋਸਤੋ, ਲਗਭਗ ਤਿਆਰੀ ਹੋ ਚੁੱਕੀ ਹੈ। ਗੱਡੀ ਦੇ ਉੱਪਰ, ਆਪਣੀ ਗੱਡੀ ਦੇ ਉੱਪਰ ਝੰਡਾ ਲੱਗ ਚੁੱਕਿਆ ਜੀ। ਇੱਥੇ ਮੀਂਹ ਰੁਕਣ ਦਾ ਵੀ ਨਾਂ ਨਹੀਂ ਲੈ ਰਿਹਾ, ਤਾਂ ਕਰਕੇ ਹੌਲੀ ਹੌਲੀ ਸਾਰੇ ਕੰਮ ਹੋ ਜਾਣਗੇ। ਸੋ ਕੱਲ ਨੂੰ ਫਿਰ ਆਪਾਂ ਮਿਲਦੇ ਹਾਂ ਜੀ ਘੱਗਰ ਦੇ ਨੇੜਲੇ ਪਿੰਡਾਂ 'ਚ ਆਪਾਂ ਤੁਹਾਨੂੰ। ਸੋ ਜੁੜੇ ਰਹੋ ਵਲੌਗ ਦੇ ਨਾਲ, ਆਪਾਂ ਤੁਹਾਨੂੰ ਸਾਰੇ ਹਾਲਾਤ ਦਿਖਾਵਾਂਗੇ ਤੇ ਲੋਕਾਂ ਨਾਲ ਮਿਲਾਂਗੇ ਵੀ, ਆਪਾਂ ਲੋਕਾਂ ਦੇ ਦੁੱਖ ਦਰਦ ਸੁਣਾਂਗੇ। ਜਿੱਥੇ ਤੱਕ ਹੋ ਸਕਿਆ ਆਪਾਂ ਤੁਹਾਡਾ ਸਾਰਿਆਂ ਦਾ ਸਾਥ ਦੇਵਾਂਗੇ ਜੀ।
ਦੋਸਤੋ, ਰਾਤ ਦੇ ਵੱਜ ਚੁੱਕੇ ਨੇ ਅੱਠ ਤੇ ਕੁਛ ਆਪਾਂ ਤਿਆਰੀ ਕਰਨੀ ਕਰਕੇ ਤਾਂ ਲੇਟ ਹੋ ਗਏ ਤੇ ਕੁਛ ਇਹਨਾਂ ਨੇ ਪੱਠੇ ਪੁੱਠੇ ਲਿਆਉਣੇ ਸੀ। ਇੱਕਦਮ ਮੀਂਹ ਨਹੀਂ ਸਾਰਾ ਦਿਨ ਹਟਿਆ, ਹੁਣ ਬਸ ਪੱਠੇ ਪਾ ਕੇ ਵਿਹਲੇ ਹੋ ਗਏ ਨੇ। ਸਮਾਨ ਆਪਣਾ ਆ ਚੁੱਕਿਆ ਜੀ ਤੇ ਗੱਡੀਆਂ ਆਪਣੀਆਂ ਤਿਆਰ ਖੜੀਆਂ ਨੇ ਤੇ ਹੁਣ ਆਪਾਂ ਪੈਕਿੰਗ ਕਰਨੀ ਸਮਾਨ ਦੀ, ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ।
ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਸੀ ਵੀ ਹੜ੍ਹ ਆਉਣ ਤੋਂ ਪਹਿਲਾਂ ਜਿਹੜੀ ਚੀਜ਼ ਆਪਾਂ ਨੂੰ ਵੀਹ ਰੁਪਏ ਦੀ ਮਿਲਦੀ ਸੀ, ਉਹ ਹੁਣ ਆਪਾਂ ਨੂੰ ਚਾਲੀ ਰੁਪਏ ਦੀ ਮਿਲ ਰਹੀ ਆ। ਤੁਸੀਂ ਵੇਖੋ ਵੀ ਦੁਕਾਨਦਾਰ ਵੀ ਕਿਸਾਨਾਂ ਨਾਲ ਕਿੰਨਾ ਧੱਕਾ ਕਰ ਰਹੇ ਨੇ। ਇਹ ਟਾਈਮ ਮੁਸੀਬਤ ਦਾ ਹੈ, ਜੇ ਇਹ ਟਾਈਮ ਆਪਾਂ ਕਿਸੇ ਨੂੰ ਫ੍ਰੀ ਵੀ ਚੀਜ਼ ਦੇ ਦਾਂਗੇ ਤਾਂ ਵੀ ਕੁਛ ਨਹੀਂ ਹੋਣ ਲੱਗਾ। ਤੇ ਇਹ ਗੱਲ ਦੁਕਾਨਾਂ ਵਾਲਿਆਂ ਨੂੰ ਸੋਚਣੀ ਚਾਹੀਦੀ ਹੈ ਵੀ ਲੋਕਾਂ ਤੇ ਤਾਂ ਮੁਸੀਬਤ ਆਈ ਹੈ ਤੇ ਆਪਾਂ ਸਮਾਨ ਕਿਉਂ ਮਹਿੰਗਾ ਲਾ ਰਹੇ ਹਾਂ। ਤੇ ਤੁਸੀਂ ਬਸ ਵਲੌਗ ਦੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਿਓ ਜੀ। ਜਿੰਨੇ ਜੋਗੇ ਆਪਾਂ ਉਨਾ ਸਮਾਨ ਲੈ ਕੇ ਪਹੁੰਚਾਂਗੇ ਤੇ ਤੁਹਾਨੂੰ ਆਪਾਂ ਪੈਕਿੰਗ ਕਰਦੇ ਵੀ ਦਿਖਾਵਾਂਗੇ। ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਜੀ। ਹਾਂਜੀ ਦੋਸਤੋ, ਮੈਨੂੰ ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਵੀ ਸਾਨੂੰ ਸਾਡੀ ਜ਼ਰੂਰਤ ਦੇ ਸਮਾਨ ਦੀ ਬਹੁਤ ਜ਼ਿਆਦਾ ਲੋੜ ਏ, ਸੋ ਤਾਂ ਕਰਕੇ ਮੈਂ ਇਹ ਸਮਾਨ ਲੈ ਕੇ ਭੈਣਾਂ ਲਈ ਜਾ ਰਹੀ ਹਾਂ। ਸੋ ਖਾਣ ਪੀਣ ਦਾ ਸਮਾਨ ਲੈ ਕੇ ਤੇ ਇਹ ਵੀ ਚੱਲੇ ਸੀਗੇ, ਤੇ ਮੈਂ ਸਿਰਫ ਆਪਣੀਆਂ ਭੈਣਾਂ ਕਰਕੇ ਇਹ ਸਮਾਨ ਲੈ ਕੇ ਜਾ ਰਹੀ ਹਾਂ। ਤੇ ਜੇ ਕਿਸੇ ਵੀ ਮੇਰੀ ਭੈਣ ਨੇ ਉੱਥੇ ਸੇਵਾ ਲਈ ਪਹੁੰਚਣਾ ਹੈ ਤਾਂ ਵੱਧ ਤੋਂ ਵੱਧ ਭੈਣਾਂ ਦੇ ਸਮਾਨ ਦੀ ਜ਼ਰੂਰਤ ਹੈ, ਉਹ ਲੈ ਕੇ ਉੱਥੇ ਪਹੁੰਚੇ, ਕਿਉਂਕਿ ਖਾਣ ਪੀਣ ਦਾ ਸਮਾਨ ਲੈ ਕੇ ਤਾਂ ਆਪਣੇ ਭਰਾ ਵੀ ਉੱਥੇ ਪਹੁੰਚ ਰਹੇ ਨੇ। ਤੇ ਮੈਂ ਉੱਥੇ ਜਾ ਰਹੀ ਹਾਂ ਸਮਾਨ ਦੇਣ। ਇਹਨੂੰ ਆਪਾਂ ਕਾਲੇ ਲਿਫਾਫੇ 'ਚ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਜੇ ਆਪਾਂ ਉੱਥੇ ਫੜਾਵਾਂਗੇ, ਕਈ ਭੈਣਾਂ ਝਿਜਕਦੀਆਂ ਨੇ ਆਪਣੇ ਭਰਾਵਾਂ ਅੱਗੇ ਗੱਲ ਕਰਨ ਤੋਂ ਵੀ ਤੇ ਇਹ ਸਮਾਨ ਫੜਨ ਤੋਂ ਵੀ। ਤੇ ਜੇਕਰ ਮੇਰੀ ਕਿਸੇ ਵੀ ਭੈਣ ਨੂੰ ਕਿਸੇ ਚੀਜ਼ ਦੀ ਹੋਰ ਜ਼ਰੂਰਤ ਹੈ ਤਾਂ ਉਹ ਮੈਨੂੰ ਦੱਸ ਸਕਦੀ ਹੈ, ਤੇ ਆਪਾਂ ਗਾਂਹ ਦੂਜੀਆਂ ਭੈਣਾਂ ਨੂੰ ਵੀ ਸੁਨੇਹਾ ਲਾਵਾਂਗੇ ਵੀ ਭਾਈ ਆਹ ਸਮਾਨ ਭੈਣਾਂ ਵਾਸਤੇ ਉੱਥੇ ਲੈ ਕੇ ਪਹੁੰਚੋ। ਤੇ ਆਪਾਂ ਉੱਥੇ ਜਾ ਰਹੇ ਹਾਂ ਜੀ। ਜੇ ਕੋਈ ਹੋਰ ਸਮਾਨ ਦੀ ਲੋੜ ਹੋਈ ਤਾਂ ਅਗਲੀ ਵਾਰ ਆਪਾਂ ਫੇਰ ਜਾਵਾਂਗੇ ਤੇ ਭੈਣਾਂ ਵਾਸਤੇ ਉਹ ਸਮਾਨ ਲੈ ਕੇ ਜਾਵਾਂਗੇ ਜੀ।